Audio Jungle. Audio Jungle.
ਜਿੱਥੇ ਪੁਲਿਸ ਵੱਲੋਂ ਲੋਕਾਂ ਦੀ ਸੁਰੱਖਿਆ ਲਈ ਤਰ੍ਹਾਂ ਤਰ੍ਹਾਂ ਦੇ ਦਾਅਵੇ ਕੀਤੇ ਜਾ ਰਹੇ ਹਨ ਅਤੇ ਜਗ੍ਹਾ ਜਗ੍ਹਾ ਤੇ ਨਾਕੇਬੰਦੀ ਕਰਕੇ ਲੋਕਾਂ ਦੀ ਤਲਾਸ਼ੀ ਮੁਹਿੰਮ ਵੀ ਚਲਾਈ ਗਈ। ਇਹਨਾਂ ਸਾਰੀਆਂ ਕੋਸ਼ਿਸ਼ਾਂ ਦੇ ਪੋਲ ਉਦੋਂ ਖੁੱਲ੍ਹਦੀ ਨਜ਼ਰ ਆਈ ਜਦੋਂ ਫਰੀਦਕੋਟ ਦੇ ਭੀੜ ਭਾੜ ਵਾਲੇ ਸੜਕ ਦੇ ਸ਼ਰੇਆਮ ਦੋ ਵਿਅਕਤੀਆਂ ਵੱਲੋਂ ਵੋਹਰਾ ਇੰਟਰਪ੍ਰਾਈਜ਼ ਵਿੱਚ ਦਾਖਲ ਹੋ ਕੇ ਕਰੀਬ ਇੱਕ ਲੱਖ ਦੀ ਲੁੱਟ ਕਰ ਲਈ। ਇਹ ਸਾਰੀ ਹੀ ਘਟਨਾਕ੍ਰਮ ਦੀ ਕਾਰਵਾਈ ਉੱਥੇ ਲੱਗੇ ਸੀਸੀਟੀਵੀ ਫੁਟੇਜ ਵਿੱਚ ਕੈਦ ਹੋ ਗਈ। ਉੱਥੇ ਹੀ ਸ਼ਰੇਆਮ ਵਪਾਰੀ ਇਸ ਘਟਨਾ ਨੂੰ ਲੈ ਕੇ ਆਮ ਜਨਤਾ ਵੱਲੋਂ ਪੁਲਿਸ ਤੇ ਸਵਾਲੀਆ ਨਿਸ਼ਾਨ ਲਗਾਏ ਜਾ ਰਹੇ ਹਨ, ਕਿਉਂਕਿ ਘਟਨਾ ਵਾਲੀ ਜਗ੍ਹਾ ਸ਼ਹਿਰ ਦਾ ਇੱਕ ਅਹਿਮ ਇਲਾਕਾ ਮੰਨਿਆ ਜਾਂਦਾ ਹੈ। ਇਸ ਮੌਕੇ ਵੋਹਰਾ ਇੰਟਰਪ੍ਰਾਈਜ਼ ਦੇ ਮਾਲਕ ਹਰਪ੍ਰੀਤ ਵੋਹਰਾ ਨੇ ਕਿਹਾ ਕਿ ਉਹਨਾਂ ਵੱਲੋਂ ਪੁਲਿਸ ਨੂੰ ਫੋਨ ਕਰ ਦਿੱਤਾ ਸੀ, ਪਰ ਪੁਲਿਸ ਕਾਫੀ ਦੇਰ ਬ- ਬਾਅਦ ਮੌਕੇ ਤੇ ਪੁੱਜੀ ਹੈ। ਨਾਲ ਹੀ ਉਹਨਾਂ ਕਿਹਾ ਕਿ ਸ਼ਰੇਆਮ ਦੋ ਵਿਅਕਤੀ ਮੂੰਹ ਬੰਨ੍ਹ ਕੇ ਇਸ ਘਟਨਾ ਨੂੰ ਅੰਜਾਮ ਦੇ ਗਏ। ਥੋੜ੍ਹੇ ਸਮੇਂ ਬਾਅਦ ਹੀ ਇਸ ਘਟਨਾ ਵਾਲੀ ਜਗ੍ਹਾ ਤੇ ਪੁੱਜੇ ਫਰੀਦਕੋਟ ਦੇ ਡੀਐਸਪੀ ਸੁਖਦੇਵ ਸਿੰਘ ਨੇ ਕਿਹਾ ਕਿ ਉਹਨਾਂ ਵੱਲੋਂ ਇਸ ਮਾਮਲੇ 'ਚ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ। ਜਿੱਥੇ ਸ਼ਰੇਆਮ ਇਸ ਘਟਨਾ ਨੂੰ ਲੈ ਕੇ ਆਮ ਲੋਕਾਂ ਵਿੱਚ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ, ਉੱਥੇ ਹਰ ਕੋਈ ਆਪਣੇ ਆਪ ਨੂੰ ਅਸੁਰੱਖਿਅਤ ਮਹਿਸੂਸ ਕਰ ਰਿਹਾ ਹੈ, ਕਿਉਂਕਿ ਜਿੱਥੇ ਪੁਲਿਸ ਵੱਲੋਂ ਲੋਕਾਂ ਦੀ ਸੁਰੱਖਿਆ ਨੂੰ ਲੈ ਕੇ ਤਰ੍ਹਾਂ ਤਰ੍ਹਾਂ ਦੇ ਦਾਅਵੇ ਕੀਤੇ ਜਾਂਦੇ ਹਨ, ਪਰ ਫਰੀਦਕੋਟ ਦੇ ਮੇਨ ਚੌਕ ਵਿੱਚ ਵਾਪਰੀ ਇਸ ਘਟਨਾ ਨੇ ਪੁਲਿਸ ਦੇ ਸਾਰੇ ਹੀ ਦਾਅਵਿਆਂ ਦੀ ਫੂਕ ਕੱਢ ਦਿੱਤੀ ਹੈ। ਫਰੀਦਕੋਟ ਤੋਂ ਸੂਰਜ ਪ੍ਰਕਾਸ਼ ਦੀ report, Jagat Sewak Web T V.
Audio Jungle. Audio Jungle. Audio Jungle. Audio Jungle. Audio Jungle. Audio Jungle. Audio Jungle.
Audio Jungle.
ਤੁਹਾਡਾ ਕੀ ਨਾਮ?
ਹਰਪ੍ਰੀਤ ਸਿੰਘ ਵੋਹਰਾ ਜੀ, ਵੋਹਰਾ ਇੰਟਰਪ੍ਰਾਈਜ਼ ਜੀ। ਸਾਡੇ ਨਾਲ ਤੇ ਜੀ ਦਸ ਮਿੰਟ ਜਦੋਂ ਦਫ਼ਤਰ ਤੋਂ ਬਾਹਰ ਗਏ ਆ ਤੇ ਇੱਥੋਂ ਮਗਰੋਂ ਕੈਸ਼ ਖੋਹ ਕੇ ਲੈ ਗਏ ਜੀ ਕੁੜੀ ਤੋਂ।
ਕਿੰਨਾ ਕੈਸ਼?
ਇਹ ਲੱਖ ਰੁਪਇਆ ਜੀ।
ਤੇ ਪੁਲਿਸ ਨਾਲ ਕੀ ਗੱਲ?
ਪੁਲਿਸ ਦਾ ਪੁਲਿਸ ਨੂੰ ਫੋਨ ਮਾਰਿਆ, ਕਾਫੀ ਟਾਈਮ ਬਾਅਦ ਆਈ ਪੁਲਿਸ ਵੀ। ਆਈ ਤਾਂ ਜ਼ਰੂਰ ਆ, ਪਰ ਕਾਫੀ ਟਾਈਮ ਬਾਅਦ ਆਈ ਪੁਲਿਸ।
ਤੁਸੀਂ ਖੁਦ ਸੀਗੇ ਮੌਕੇ ਤੇ ਉਸ?
ਨਹੀਂ, ਮੈਂ ਮੌਕੇ ਤੇ ਖੁਦ ਨਹੀਂ ਸੀ, ਮੈਂ ਬਾਹਰ ਦਸ ਪੰਦਰਾਂ ਮਿੰਟ ਲਈ ਬਾਹਰ ਗਿਆ ਬਸ, ਉਸ ਤੋਂ ਬਾਅਦ ਹੀ।
ਉਸ ਤੋਂ ਬਾਅਦ ਫਿਰ ਕੁੜੀ ਨੇ ਜਦੋਂ ਲੈ ਕੇ ਗਏ ਕੈਸ਼, ਕੀ ਕਾਰਵਾਈ ਕੀਤੀ ਜਾਂ ਕੀ?
ਉਹਨਾਂ ਨੇ ਮੈਨੂੰ ਫੋਨ ਮਾਰਿਆ ਜੀ। ਫਿਰ ਆ ਕੇ ਜਦੋਂ ਮੈਂ ਕੈਮਰੇ 'ਚ ਦੇਖਿਆ, ਦੂਰ ਤੋਂ ਹੀ ਸ਼ਰੇਆਮ ਮੂੰਹ ਸਿਰ ਬੰਨੇ ਆ। ਬਾਕੀ ਵੀ ਲੋਕ ਤੁਰੇ ਫਿਰਦੇ ਆ, ਕਿਸੇ ਦੇ ਮੂੰਹ ਨਹੀਂ ਬੰਨੇ। ਜਿਵੇਂ ਪੁਲਿਸ ਕਹਿ ਰਹੀ ਹੈ ਕਿ ਠੰਡ ਕਰਕੇ ਮੂੰਹ ਬੰਨੇ ਆ, ਸਾਰੇ ਦੇ- ਦੇਖ ਰਹੇ ਹੋ ਤੁਸੀਂ ਵੀ ਕੈਮਰਿਆਂ 'ਚ, ਕਿਸੇ ਦਾ ਮੂੰਹ ਨਹੀਂ ਬੰਨਿਆ, ਓਨਲੀ ਉਹਨਾਂ ਦੇ ਹੀ ਬੰਨਿਆ।
ਅ, ਜਿਹੜੀ ਫਰੀਦਕੋਟ ਦੇ ਵਿੱਚ ਅੱਜ ਦੀ ਘਟਨਾ ਹੋਈ ਹੈ, ਜਿਹੜੀ ਵੋਹਰਾ ਇੰਟਰਪ੍ਰਾਈਜ਼ਸ ਦੇ ਉੱਤੇ ਅ, ਤਕਰੀਬਨ ਲੱਖ ਰੁਪਏ ਦੀ ਲੁੱਟ ਜਿਹੜੀ ਆ ਅੱਜ ਦਿਨ ਦਿਹਾੜੇ ਹੋਈ ਆ। ਅ, ਪਹਿਲਾਂ ਤੋਂ ਵੀ ਜਿਹੜਾ ਹੈਗਾ ਅਸੀਂ ਨਿਊਜ਼ ਦੇ ਵਿੱਚ ਜਾਂ ਸਾਰੇ ਕੁਛ ਆਪਾਂ ਆਮ ਹੀ ਪੜ੍ਹਦੇ ਹਾਂ ਕਿ ਪੰਜਾਬ ਦੀ ਤੇ ਜਿਹੜਾ ਹੈਗਾ ਮਾਹੌਲ ਆ ਜਿਹੜਾ ਉਹ ਅ, ਸਥਿਤੀ ਹੈ ਜਿਹੜੀ ਬਹੁਤ ਨਾਜ਼ੁਕ ਹੋਈ ਆ ਔਰ ਜਿਹੜੀ ਦਿਨ ਪਰ ਦਿਨ ਜਿਹੜੀਆਂ ਇਦਾਂ ਦੀਆਂ ਘਟਨਾਵਾਂ ਜਿਹੜੀਆਂ ਉਹ ਵੱਧਦੀਆਂ ਜਾ ਰਹੀਆਂ। ਅ, ਕੋਈ ਵੀ ਕਿਸੇ ਵੀ ਤਰੀਕੇ ਦਾ ਲਾਅ ਐਂਡ ਆਰਡਰ ਆ ਜਿਹੜਾ ਉਹ ਅ, ਪੰਜਾਬ ਦੇ ਵਿੱਚ ਇਸ ਟਾਈਮ ਨਹੀਂ ਰਹਿ ਗਿਆ। ਪਿਛਲੇ ਦਿਨੀ ਜਿਹੜਾ ਹੈਗਾ ਅਸੀਂ ਐਮਪੀ ਕੋਟੇ ਦੇ ਵਿੱਚੋਂ ਪੁਲਿਸ ਡਿਪਾਰਟਮੈਂਟ ਨੂੰ ਤਕਰੀਬਨ ਦਸ ਲੱਖ ਦੀ ਗ੍ਰਾਂਟ ਆ ਜਿਹੜੀ ਉਹ ਇਹਨਾਂ ਨੂੰ ਅਸੀਂ ਉਹ ਅ, ਕੀਤੀ ਸੀਗੀ ਵੀ ਤਾਂ ਕਿ ਸ਼ਹਿਰ ਦੇ ਵਿੱਚ ਅਸੀਂ ਕੈਮਰੇ ਲਗਾ ਸਕੀਏ। ਪਰ ਜਿਹੜੀ ਅੱਜ ਦੀ ਘਟਨਾ ਹੋਈ ਹੈ, ਜੇ ਉਸ ਅ, ਸਥਿਤੀ ਦੇ ਉੱਤੇ ਕੰਮ ਕੀਤਾ ਜਾਂਦਾ ਜਾਂ ਉਸ ਥਿਊਰੀ ਦੇ ਉੱਤੇ ਪੁਲਿਸ ਕੰਮ ਕਰਦੀ ਜਾਂ ਕੈਮਰੇ ਸ਼ਹਿਰ ਦੇ ਵਿੱਚ ਲੱਗ ਜਾਂਦੇ, ਤਾਂ ਇਹਦੀਆਂ ਜਿਹੜੀਆਂ ਹੋ ਰਹੀਆਂ ਘਟਨਾਵਾਂ ਇਹਨਾਂ ਦੇ ਉੱਤੇ ਥੋੜਾ ਬਹੁਤਾ ਕਾਬੂ ਪਾਇਆ ਜਾ ਸਕਦਾ। ਪਰ ਪੁਲਿਸ ਨੇ ਉਸ ਗੱਲ ਵੱਲ ਧਿਆਨ ਨਹੀਂ ਦਿੱਤਾਗਾ ਔਰ ਜਿਹੜੀਆਂ ਆਪਣੀਆਂ ਕਮਜ਼ੋਰੀਆਂ ਨੂੰ ਬਚਾਉਂਦੇ ਹੋਏ ਜਿਹੜੀਆਂ ਹੈਗੀਆਂ ਪੁਲਿਸ ਆ ਉਹ ਦਿਨ ਬਦਾ ਦਿਨ ਦਿਖ ਰਹੀ ਆ।
ਕੋਈ ਅਨਨੋਨ ਦੋ ਬੰਦੇ ਆਏ ਆ, ਜਿਹੜੀ ਕਿ ਇਹਨਾਂ ਦੀ ਲੜਕੀ ਵੀਰਪਾਲ ਕੌਰ, ਜਿਹੜੀ ਇੱਥੇ ਵੋਹਰਾ ਇੰਟਰਪ੍ਰਾਈਜ਼ਸ ਤੇ ਬਤੌਰੇ ਮੁਲਾਜ਼ਮ ਇਹਨਾਂ ਦੇ ਕੰਮ ਕਰਦੀ ਆ, ਉਹ ਤੋਂ ਕਰੀਬ ਇੱਕ ਲੱਖ ਰੁਪਈਆ ਉਹ ਜਿਹੜੇ ਧਮਕੀ ਤੇ ਡਰਾ ਧਮਕਾ ਕੇ ਤੋਂ ਲੈ ਗਏ ਆ। ਉਹਦੇ ਵਿੱਚ ਅਸੀਂ ਜਿਹੜੇ ਫੋਟੋਜ਼ ਵਗੈਰਾ, ਸੀਸੀਟੀਵੀ ਵਗੈਰਾ ਚੈੱਕ ਕਰ ਰਹੇ ਆ। ਸਾਡੀ ਜਿਹੜੇ ਸ਼ਹਿਰ ਦੇ ਵਿੱਚ ਸਾਰਾ ਅਸੀਂ ਪ੍ਰੋਸੈਸ ਚੱਲ ਰਿਹਾ, ਸਾਡੀ ਕੋਸ਼ਿਸ਼ ਹੈ ਵੀ ਜਲਦੀ ਤੋਂ ਜਲਦੀ ਇਸ ਨੂੰ ਅਸੀਂ ਟਰੇਸ ਕਰੀਏ।
ਸਰ, ਕੋਈ ਹਥਿਆਰ ਦੇ ਨਾਲ ਲੁੱਟ ਹੋਈ?
ਅ, ਨਹੀਂ ਜੀ ਨਹੀਂ, ਹਥਿਆਰ ਵਾਲਾ ਕੋਈ ਨਹੀਂ ਹੈਗਾ ਜਿਹਦੇ ਵਿੱਚ ਮਸਲਾ। ਹਥਿਆਰ ਵਾਲਾ ਨਾ ਉਹਦੇ ਵਿੱਚ ਸੀਸੀਟੀਵੀ ਤੇ ਵੀ ਕੋਈ ਨਹੀਂ ਆ ਰਿਹਾ ਸਾਡੇ ਕੋਲ ਉਸ ਤਰ੍ਹਾਂ ਵੇਖਣ ਨੂੰ ਉਹਦੇ ਵਿੱਚ ਕਿਸੇ ਨਾ ਉਹ ਲੜਕੀ ਬਿਆਨ ਕਰਦੀ ਹੈ ਕੁਛ।
ਕਿੰਨੇ ਬੰਦੇ ਸਨ ਸਰ?
ਦੋ ਆਦਮੀ ਆ ਜੀ।
ਸਰ, ਹੁਣ ਪੁਲਿਸ ਜਸਟ ਕੀ ਕਾਰਵਾਈ ਕਰ ਰਹੀ ਹੈ? ਇਸ ਤੋਂ ਪਹਿਲੇ ਕੁਛ ਘਟਨਾ ਇਹੋ ਜਿਹੀਆਂ ਹੋਈਆਂ ਸੀ ਸਰ, ਉਹਨਾਂ ਦੀ ਵੀ ਸਰ ਕੁਛ ਹੱਥ ਲੱਗਿਆ ਜਾਂ ਨਹੀਂ ਲੱਗਿਆ ਸਰ?
ਹਾਂ, ਨਹੀਂ, ਸਾਰੀਆਂ ਤਾਂ ਸਾਡੀ ਇਨਵੈਸਟੀਗੇਸ਼ਨ ਚੱਲਦੀ ਹੈ। ਜਿਹੜੇ ਤਕਰੀਬਨ ਲਹਿਰ ਦੇ ਵਿੱਚ ਸ਼ਹਿਰ ਦੇ ਵਿੱਚ ਸਨੈਚਰ ਵਗੈਰਾ ਵਾਲੀ ਸੀ, ਉਹ ਤਾਂ ਬੰਦ ਹੋ ਗਈ ਬਿਲਕੁਲ, ਉਹ ਕੋਈ ਨਹੀਂ ਹੈਗਾ। ਉਹ ਕੁਝ ਬੰਦੇ ਫੜ ਕੇ ਅਸੀਂ ਜਿਹੜੇ ਆ ਪਰਚੇ ਵਗੈਰਾ ਦਿੱਤੇ ਉਹਨਾਂ ਤੇ, ਸਾਡੇ ਟਰੇਸ ਹੋ ਗਏ ਆ। ਇਹ ਵੀ ਸਾਡੀ ਮੈਕਸਿਮਮ ਕੋਸ਼ਿਸ਼ ਹੈ, ਅਸੀਂ ਜਲਦੀ ਤੋਂ ਜਲਦੀ ਟਰੇਸ ਕਰਾਂਗੇ।
ਸਰ, ਦਿਨ ਦਿਹਾੜੇ ਇਹੋ ਜਿਹੀ ਘਟਨਾ ਹੋਣੀ ਸਰ, ਕੀ ਮੰਨਿਆ ਜਾਵੇ ਸਰ ਇਸ ਚੀਜ਼ ਬਾਰੇ?
ਨਹੀਂ ਜੀ, ਇਹ ਅਚਾਨਕ ਜਿਹੜੇ ਤੁਰੇ ਬੰਦੇ ਜਾਂਦੇ, ਉਹਦੇ ਵਿੱਚ ਕਿਸੇ ਵੀ ਹਰ ਬੰਦੇ ਨੂੰ ਸ਼- ਸ਼ੱਕੀ ਨਹੀਂ ਕੀ ਸਮਝਿਆ ਜਾ ਸਕਦਾ। ਕਿਸੇ ਬੰਦੇ ਦਾ ਕਿਸ ਵੀ ਉਹਨਾਂ ਤੁਰਿਆ ਫਿਰਦਾ, ਇਹ ਤਾਂ ਉਸ ਦਾ ਮੌਕੇ ਤੇ ਹੀ ਵੈਸੇ ਹੀ ਪਤਾ ਲੱਗਦਾ ਕੀ ਕਰ ਗਿਆ। ਬਾਕੀ ਸਾਡੀ ਸ਼ਹਿਰ ਦੇ ਵਿੱਚ ਸਰਪ੍ਰਾਈਜ਼ ਚੈਕਿੰਗ ਜਿਹੜੀ ਹੈ, ਐਸਐਚਓ ਸਾਹਿਬ ਵੀ ਕਰਦੇ, ਮੈਂ ਵੀ ਖੁਦ ਕਰਦਾ।
ਜਿਵੇਂ ਮੂੰਹ ਬੰਨ ਕੇ ਹੁਣ ਮੋਟਰਸਾਈਕਲ ਜਾਂ ਤੁਰੇ ਫਿਰਦੇ, ਉਹਦੇ ਬਾਰੇ ਤੁਸੀਂ ਕੀ
ਹਾਂ, ਉਹ ਇਸ ਤਰ੍ਹਾਂ ਜੀ, ਜਿਵੇਂ ਠੰਡ ਦਾ ਮੌਸਮ ਮੌਸਮ ਹੈਗਾ, ਤਕਰੀਬਨ ਹੀ ਆਮ ਲੋਕ ਅਹ, ਮੋਟਰਸਾਈਕਲ ਸਕੂਟਰ ਵਾਲੇ ਮੂੰਹ ਬੰਨ ਲੈਂਦੇ ਆ। ਤਕਰੀਬਨ ਮੈਕਸਿਮਮ ਸਾਡੀ ਕੋਸ਼ਿਸ਼ ਹੈ ਸ਼ਹਿਰ ਦੇ ਵਿੱਚ ਚੈਕਿੰਗ ਕਰਨੇ, ਜਿਹੜਾ ਕੋਈ ਮੂੰਹ ਬੰਨਿਆ ਹੋਵੇ ਅਸੀਂ ਮੂੰਹ ਖੁਲਾਉਂਦੇ ਆ, ਪਰ ਫਿਰ ਵੀ ਕਿਤੇ ਵਾਹੇ ਵਾਹੇ ਕੋਈ ਨਾ ਕੋਈ ਇਸ ਤਰ੍ਹਾਂ ਦਾ ਆ ਸਕਦਾ।
Audio Jungle.